ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਉਸ ਸੰਘਰਸ਼ ਦੀ ਧਰਤੀ ਤੇ ਖੜੇ ਹਾਂ ਜਿੱਥੇ ਸਾਡਾ ਵੀਰ ਯੋਧਾ, ਤੁਸੀਂ ਤਪਸਵੀ ਕਹਿ ਲਓ ਉਹਨੂੰ ਜਾਂ ਸੰਤ ਕਹਿ ਲਓ, ਗੁਰਜੀਤ ਸਿੰਘ ਖਾਲਸਾ ਚਾਰ ਸੌ ਫੁੱਟ ਦੇ ਉੱਪਰ ਟਾਵਰ ਤੇ ਬੈਠਾ ਹੈ ਔਰ ਅਸੀਂ ਬਿਲਕੁਲ ਉਹਦੇ ਸਾਹਮਣੇ ਖੜੇ ਹਾਂ।
ਹਾਂਜੀ।
ਸਾਡੇ ਨਾਲ ਸਾਡੇ ਵੀਰ ਜੀ
ਸਭ ਸਾਫ।
ਕੀ ਨਾਮ ਸਾਹਿਬ ਸਿੰਘ ਜੀ, ਜਿਹੜੇ ਕਿ ਦਿਨ 'ਚ ਤਿੰਨ ਚਾਰ ਵਾਰੀ ਇਸ ਟਾਵਰ ਦੇ ਉੱਪਰ ਜਾਂਦੇ ਨੇ ਉਹਨਾਂ ਲਈ ਜਲ ਪਾਣੀ ਜਾਂ ਜੋ ਵੀ ਚੀਜ਼ ਦੀ ਜ਼ਰੂਰਤ ਹੈ ਉਹਨੂੰ ਦੇਣ ਲਈ, ਔਰ ਉੱਥੇ ਸਮਾਂ ਵੀ ਬਤੀਤ ਕਰਦੇ ਨੇ ਕੁਛ ਉਹਨਾਂ ਨਾਲ। ਤੇ ਉਹ ਜਿਹੜੇ ਛਣ ਨੇ ਜਾਂ ਉਹ ਜਿਹੜੀਆਂ ਫੀਲਿੰਗਸ ਨੇ ਉਹਨਾਂ ਦੀਆਂ, ਉਹ ਅਸੀਂ ਸਾਰੇ ਨੀਚੇ ਬੈਠ ਕੇ ਜਾਂ ਆਪਣੀ ਚੈਨਲ ਤੇ ਜਾਂ ਉਹਨਾਂ ਨਾਲ ਗੱਲ ਕਰਕੇ ਉਹ ਨਹੀਂ ਮਹਿਸੂਸ ਕਰ ਸਕਦੇ। ਅਸੀਂ ਸਾਹਿਬ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਦੋ ਹੱਥ ਜੋੜ ਕੇ ਕਿ ਜ਼ਰੂਰ ਤੁਸੀਂ ਸਾਨੂੰ ਉਹਨਾਂ ਬਾਰੇ ਦੱਸੋ ਵੀ ਜਦ ਤੁਸੀਂ ਉੱਤੇ ਜਾਂਦੇ ਹੋ ਉਹਨਾਂ ਦੀ ਫੀਲਿੰਗਸ ਕੀ ਨੇ, ਜਾਂ ਉਹਨਾਂ ਦੀ ਤਬੀਅਤ ਹੁਣ ਕਿਵੇਂ ਹੈ, ਮੌਸਮ ਬਦਲਣ ਨਾਲ ਉਹ ਕੀ ਫੀਲ ਕਰਦੇ ਨੇ, ਜਾਂ ਕਿਵੇਂ ਉਹਨਾਂ ਦਾ ਰਹਿਣ ਸਹਿਣ ਹੈ। ਬਾਈ ਆਪਣੇ ਖੜੇ ਨੇ ਸਾਹਿਬ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜੀ ਉੱਤੇ ਦਾ ਜੀ ਹੁਣ ਬਹੁਤ ਜ਼ਿਆਦਾ ਹਵਾ ਚੱਲਦੀ ਹੈ, ਇਹ ਤੋਂ ਦੁੱਗਣੀ ਹਵਾ ਇੱਥੇ, ਥੱਲੇ ਤਾਂ ਕੁਛ ਵੀ ਨਹੀਂ, ਉੱਤੇ ਬਹੁਤ ਜ਼ਿਆਦਾ ਹਵਾ, ਥੋੜ੍ਹੀ ਜਿਹੀ ਜਗ੍ਹਾ ਜਿੱਥੇ ਬੈਠੇ ਹੋਏ ਨੇ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਬੈਠੇ ਨੇ, ਪਰ ਹੈ ਔਖਾ ਹੀ ਹੈ, ਬਹੁਤ ਜ਼ਿਆਦਾ ਔਖਾ। ਅਸੀਂ ਜਾਂਦੇ ਹਾਂ ਉੱਤੇ, ਚਲੋ ਚਾਹ ਪਾਣੀ ਦੇਣ, ਦੋ ਤਿੰਨ ਦਿਨਾਂ 'ਚ ਥੋੜ੍ਹੇ ਜਿਹੇ ਬਿਮਾਰ ਵੀ ਚੱਲ ਰਹੇ ਨੇ, ਬੁਖਾਰ ਹੈ ਉਹਨਾਂ ਨੂੰ। ਤੇ ਚਲੋ ਚਾਹ ਪਾਣੀ ਦੇ ਕੇ ਆ ਜਾਂਦੇ ਹਾਂ, ਉੱਥੇ ਬੈਠ ਕੇ ਚਲ ਮਾੜੀ ਮੋਟੀ ਮਾਲਿਸ਼ ਵੀ ਕਰਦੇ ਆ ਉਹਨਾਂ ਦੀ। ਤੇ ਹੈ ਔਖਾ ਹੀ ਹੈ, ਚਲੋ ਮਹਾਰਾਜ ਸੁਣੇ ਉਹਨਾਂ ਦੀ।
ਤੁਸੀਂ ਸਾਹਿਬ ਸਿੰਘ ਜੀ ਕੀ ਫੀਲ ਕਰਦੇ ਹੋ ਉੱਤੇ ਜਾ ਕੇ ਵੀ ਉਹਨਾਂ ਦੇ ਹੌਸਲੇ ਕਿਵੇਂ ਨੇ?
ਹੌਸਲੇ ਦੀ ਚੜ੍ਹਦੀ ਕਲਾ 'ਚ ਨੇ, ਬਸ ਬਿਮਾਰ ਵੀ ਹੋਣ ਫਿਰ ਵੀ ਕਹਿੰਦੇ ਚੜ੍ਹਦੀ ਕਲਾ ਜੀ।
ਔਰ ਤੇਰਾਂ ਮਹੀਨੇ ਹੋ ਗਏ ਜੀ ਅੱਜ ਪੂਰੇ, ਬਾਰਾਂ ਤਰੀਕ ਅੱਜ, ਪਿਛਲੀ ਬਾਰਾਂ ਤਰੀਕ ਨੂੰ ਆਪਾਂ ਇੱਥੇ ਇਕੱਠ ਕੀਤਾ ਸੀ, ਸਾਲ ਹੋਇਆ ਸੀਗਾ।
ਹਾਂਜੀ ਹਾਂਜੀ।
ਅੱਜ ਤੇਰਾਂ ਮਹੀਨੇ ਪੂਰੇ ਹੋ ਗਏ ਔਰ ਇੰਨੇ ਉੱਚੇ ਸਿਰਫ ਛੇ ਬਾਏ ਦੋ ਦੀ ਜਿਹੜੀ ਜਗ੍ਹਾ ਹੈ ਉਹਦੇ ਉੱਤੇ ਬੈਠੇ ਨੇ, ਛੇ ਬਾਏ ਚਾਰ ਦੀ ਉਹਦੇ ਉੱਤੇ ਬੈਠੇ ਨੇ।
ਹਾਂਜੀ।
ਔਰ ਕਿੰਨਾ ਔਖਾ, ਆਪਾਂ ਤੇਰਾਂ ਮਿੰਟ ਨਹੀਂ ਕਿਤੇ ਜਾ ਕੇ ਬਹਿ ਸਕਦੇ ਤੇ ਤੇਰਾਂ ਮਹੀਨੇ ਪੂਰੇ ਹੋ ਚੁੱਕੇ ਨੇ। ਔਰ ਕਿੱਦਾਂ ਤੁਸੀਂ ਫੀਲ ਕਰਦੇ ਹੋ ਜਾਂ ਤੁਸੀਂ ਵੀ ਉੱਤੇ ਜਾਂਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਕਿੰਨਾ ਔਖਾ ਕੰਮ ਹੈ ਉੱਥੇ ਪਹਿਲਾਂ ਜਾਣਾ ਆਉਣਾ ਹੀ ਤੁਹਾਨੂੰ ਕਿੰਨਾ ਔਖਾ ਲੱਗਦਾ?
ਇਹਦਾ
ਤੁਹਾਡੀ ਬਹੁਤ ਵੱਡੀ ਸੇਵਾ ਜਿਹੜਾ ਤੁਸੀਂ ਕਰ ਰਹੇ ਹੋ, ਇਹ ਵੀ ਬਹੁਤ ਵੱਡੀ ਸੇਵਾ ਵਾਹਿਗੁਰੂ ਦੇ ਚਰਨਾਂ 'ਚ।
ਹਾਂਜੀ
ਵਾਹਿ ਵਾਹਿਗੁਰੂ ਤੇ ਅਰਦਾਸ ਕਰਦੇ ਹਾਂ ਅਸੀਂ ਕਿ ਤੁਹਾਨੂੰ ਵੀ ਜਿਹੜੀ ਆ ਵਾਹਿਗੁਰੂ ਪੂਰੀ ਤੁਹਾਡੇ ਤੇ ਕਿਰਪਾ ਰੱਖੇ।
ਹਾਂਜੀ ਹਾਂਜੀ।
ਕਿੱਦਾਂ ਤੁਸੀਂ ਫੀਲ ਕਰਦੇ ਹੋ ਜਦੋਂ ਤੁਸੀਂ ਉੱਥੇ ਜਾਂਦੇ ਹੋ?
ਔਖਾ ਤਾਂ ਹੈਗਾ ਜੀ, ਦੇਖੋ ਜੇਲ੍ਹ ਤੋਂ ਵੀ ਔਖਾ ਹੈ। ਜੇਲ੍ਹ 'ਚ ਮਾੜਾ ਮੋਟਾ ਬੰਦਾ ਫਿਰ ਤੁਰ ਲੈਂਦਾ, ਉੱਥੇ ਤਾਂ ਜੇਲ੍ਹ ਤੋਂ ਵੀ ਔਖਾ ਹੈ। ਮਾੜਾ ਜਿਹਾ ਨਿਕਲਦੇ ਨੇ, ਸਿੱਧੇ ਵੀ ਨਹੀਂ ਹੋਇਆ ਜਾਂਦਾ ਉਹਨਾਂ ਤੋਂ, ਤੇ ਮਾੜਾ ਜਿਹਾ ਬਾਹਰ ਆਉਂਦੇ ਨੇ ਫਿਰ ਬਹਿ ਜਾਂਦੇ ਨੇ ਉੱਥੇ। ਤੇ ਆਪਣੇ ਦੇਖੋ ਸਿੱਖ ਕੌਮ ਤਾਂ ਸੁੱਤੀ ਪਈ ਹੈ ਜਮਾਂ ਹੀ। ਇਹ ਰਾਣਾ ਸਾਹਿਬ ਨੇ ਉਹਨਾਂ ਦੇ ਆਏ ਹੋਏ ਨੇ, ਇਹਨਾਂ ਰਾਣਾ ਸਾਹਿਬ ਨੇ ਇਹਨਾਂ ਨੂੰ ਭੇਜਿਆ ਹੋਇਆ ਥੋੜ੍ਹੇ ਜਿਹੇ ਗਰਮ ਕੱਪੜੇ ਦੇ ਕੇ, ਚਲੋ ਉਹਨਾਂ ਤੇ ਕਿਰਪਾ ਹੋਈ ਹੈ, ਪਰ ਸਾਡੀ ਸਿੱਖ ਕੌਮ ਜਮਾਂ ਹੀ ਸੁੱਤੀ ਪਈ ਹੈ ਜੀ। ਵੱਡੇ ਵੱਡੇ ਜਥੇਦਾਰ ਨੇ ਸੁੱਤੇ ਪਏ ਨੇ।
ਰਾਣਾ ਜੀ ਤਾਂ ਦੇਖੋ ਜੀ ਬਹੁਤ ਜ਼ਿਆਦਾ ਇਸ ਮੁਹਿੰਮ 'ਚ ਜਾਂ ਇਸ ਯੁੱਧ 'ਚ ਜਾਂ ਇਸ ਜੋ ਵੀ ਸੰਘਰਸ਼ ਚੱਲ ਰਿਹਾ, ਪੂਰਾ ਯੋਗਦਾਨ ਪਾ ਰਹੇ ਨੇ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਬਹੁਤ ਜ਼ਿਆਦਾ ਪਾ ਰਹੇ ਨੇ ਜੀ, ਦਿਨ ਰਾਤ।
ਔਰ ਕੱਲ੍ਹ ਅਸੀਂ ਵੈਸੇ ਹੀ ਸ਼ਾਮ ਨੂੰ ਬੈਠੇ ਸੀਗੇ, ਬਾਹਰ ਖੜ੍ਹੇ ਸੀ ਇੱਦਾਂ ਹੀ ਮੌਸਮ 'ਚ, ਤੇ ਗੱਲਾਂ ਕਰਦੇ ਕਰਦੇ ਰਾਣਾ ਜੀ ਦੇ ਅੱਖਾਂ 'ਚ ਅੱਥਰੂ ਆ ਗਏ।
ਹਾਂਜੀ। ਉਹ ਤਾਂ ਦੋ ਦੋ ਤਿੰਨ ਤਿੰਨ ਵਾਰ ਫੋਨ ਕਰਦੇ ਨੇ, ਪੁੱਛਦੇ ਰਹਿੰਦੇ ਨੇ। ਸਾਡੇ ਕਿਸੇ ਜਥੇਦਾਰ ਕੋਈ ਨਹੀਂ ਪੁੱਛਦਾ ਜੀ ਉਹਨਾਂ ਨੂੰ, ਜਮਾਂ ਹੀ ਪਤਾ ਨਹੀਂ ਕੁਰਸੀਆਂ ਪਿੱਛੇ ਬਸ।
ਅਸੀਂ ਪੁੱਛਿਆ, ਰਾਣਾ ਜੀ ਕੀ ਗੱਲ ਹੋ ਗਈ? ਕਹਿੰਦੇ ਯਾਰ ਮੌਸਮ ਬਦਲ ਗਿਆ ਔਰ ਮੇਰਾ ਭਾਈ ਮੇਰਾ ਉੱਪਰ ਬੈਠਾ ਹੈ ਚਾਰ ਸੌ ਫੁੱਟ 'ਤੇ, ਉਸਕੀ क्या ਹਾਲਤ ਹੋ।
ਹਾਂਜੀ। ਹਾਂ
ਉਹਨਾਂ ਨੇ ਅੱਜ ਮਤਲਬ ਟੀਮ ਰਾਮ ਸਿੰਘ ਰਾਣਾ ਅੱਜ ਤੁਹਾਡੇ ਸਾਹਮਣੇ ਆਈ ਹੈ, ਉਹ ਇਸ ਲਈ ਆਏ ਆ ਸਿਰਫ ਕਿ ਉਹਨਾਂ ਨੂੰ ਜਿਹੜੇ ਆ ਗਰਮ ਕੱਪੜੇ ਤੋਂ ਜੋ ਵੀ ਆਪਾਂ ਕਰ ਸਕਦੇ ਹਾਂ ਉਹ ਜ਼ਰੂਰ ਪਹੁੰਚਾ ਕੇ ਆਈਏ।
ਹਾਂ
ਔਰ ਤੁਹਾਡਾ ਵੀ ਵੀਰ ਜੀ ਬਹੁਤ ਜ਼ਿਆਦਾ ਧੰਨਵਾਦ ਹੈ, ਕਿਉਂਕਿ ਤੁਸੀਂ ਸਾਨੂੰ ਸਮਾਂ ਵੀ ਦਿੱਤਾ ਔਰ ਤੁਸੀਂ ਬਹੁਤ ਜ਼ਿਆਦਾ ਵੱਡਾ ਕੰਮ ਕਰ ਰਹੇ ਹੋ, ਜਿਹੜਾ ਤੁਸੀਂ ਉਹਨਾਂ ਨੂੰ ਚਾਹ ਪਾਣੀ ਜੋ ਵੀ ਪਹੁੰਚਾਉਂਦੇ ਹੋ ਉੱਪਰ।
ਮਹਾਰਾਜ ਕਰਾ, ਗੁਰੂ ਕਰਾ ਕਰਾ ਰਿਹਾ ਵੀ।
ਅਸੀਂ ਚਾਹੁੰਦੇ ਹਾਂ ਵੀ ਸਾਰੇ ਜਨਤਾ ਜਿਹੜੀ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੀ ਹੈ ਜੀ, ਉਹ ਜਾਗਰੂਕ ਹੋਵੇ। ਜੇ ਆਪਾਂ ਸਾਰੇ ਰਲ ਕੇ ਹਾਅ ਦਾ ਨਾਅਰਾ ਮਾਰਾਂਗੇ ਔਰ ਤਾਂ ਹੀ ਇਹ ਸੰਘਰਸ਼ ਕਾਮਯਾਬ ਹੋਊਗਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?